ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਮੱਝ ਸੇਲ ਲਈ ਲੈ ਕੇ ਆਏ ਜੀ। ਜਿਸ ਘਰ ਚ ਬਾਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਇਹ ਆਪਣਾ ਭਦੌੜ ਪਿੰਡ ਹੈ ਜੀ, ਚਿੜਾ ਚਿੜੇ ਦਾ ਨਾਮ ਹੈ ਜੀ, ਮੱਝੂ ਰੋਡ ਤੇ।
ਠੀਕ ਹੈ, ਠੀਕ ਆ। ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਹਾਂਜੀ ਹਾਂਜੀ, ਤਹਿਸੀਲ ਤੋਂ ਜੀ। ਅਠਾਨਵੇਂ ਸੱਤ ਬਿਆਸੀ ਉਨਾਨਵੇਂ ਤਿਰਾਸੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਬਹੁਤ ਵਧੀਆ ਮੱਝ ਆ ਬਾਈ, ਵੀਹ ਕਿਲੋ ਦੁੱਧ ਦਿੰਦੀ ਹੈ ਬਾਈ, ਆਪਣੇ ਘਰ ਦੀ ਰੱਖੀ, ਤੀਜੇ ਸੂਏ ਮੱਝ।
ਕਿਹੜਾ ਸੂਆ ਸੂੰਦੀ ਹੈ ਬਾਈ ਇਹ? ਤੀਜੇ ਸੂਏ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲੈ ਜੂ ਬਾਈ ਚਾਰ ਪੰਜ ਦਿਨ ਬਸ।
ਚਾਰ ਪੰਜ ਦਿਨ। ਕੀ ਕੀ ਰਿਕਾਰਡ ਆ ਬਾਈ ਦੁੱਧ ਦਾ?
ਹਾਂ, ਇਹ ਤਾਂ ਬੰਨ ਆ ਉਹਨੇ ਖੁਰਾਕ ਨਹੀਂ ਪਈ ਥੋੜੀ ਜਿਹੀ। ਵੀਹ ਕਿਲੋ, ਵੀਹ ਕਿਲੋ ਦੁੱਧ ਦੇ ਦਿੰਦੀ ਹੈ।
ਵੀਹ ਲੀਟਰ ਦੇ ਦਿੰਦੀ ਹੈ।
ਹਾਂ,
ਥਣ ਚੰਗਾ ਬਈ, ਆਰਡਰ ਚੰਗਾ, ਗਾਵਾਂ ਵਰਗਾ ਲੇਵਾ ਕਰਮ ਵਾਲੀ ਦੇ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਢਿੱਲਾ ਢੁੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੂਣਾ। ਕਿੰਨੇ ਦਿਨ ਲੈਂਦੀ ਹੈ?
ਚਾਰ ਪੰਜ ਦਿਨ ਲੈ ਜੂ ਬਸ, ਚਾਰ ਪੰਜ ਦਿਨ ਕਲੀਅਰ ਕਰ ਦੂ ਸਾਰਾ ਇਹ ਲੇਬਰ ਲੂਬਰ।
ਚਾਰ ਪੰਜ ਦਿਨ। ਠੀਕ ਆ ਬਾਈ, ਖੋਲ ਦੇ ਮਾੜੀ, ਤੋੜ ਕੇ ਦਿਖਾ ਦੇ।
ਗਾੜੀ ਖੋਲਿਓ ਮਾੜੀ।
ਕੱਦ ਵਿੱਡ ਚੰਗਾ, ਰਾਜੀ ਫੋਲਾ, ਥਣ ਚੰਗਾ, ਚੰਗੀ ਆ ਬਈ। ਤੇ ਦੁੱਧ ਦਾ ਰਿਕਾਰਡ ਬਾਈ ਨੇ ਬਹੁਤ ਚੰਗਾ ਦੱਸਿਆ। ਆਪਣੇ ਘਰ ਦੀ ਆ ਨਾ ਇਹ?
ਹਾਂਜੀ ਹਾਂਜੀ, ਆਪਣੇ ਘਰ ਦੀ ਮੱਝ ਹੈ ਬਾਈ।
ਠੀਕ ਆ। ਫੇਸ ਬਿਊਟੀ ਚੰਗੀ ਆ, ਸਿੰਗ ਸੁੰਗ ਚੰਗਾ ਲੱਗਿਆ। ਤੋਰ ਦੇ ਬਾਈ ਇੱਧਰ ਨੂੰ। ਕੱਚੀ ਕੱਚੀ ਆ ਬਈ, ਚਾਰ ਪੰਜ ਦਿਨ ਲੈਂਦੀ ਆ। ਉਹਦੇ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਕਰਮ ਵਾਲੀ ਦਾ ਚੰਗਾ, ਪਿੱਠ ਪੁੜਾ ਬਹੁਤ ਚੰਗਾ, ਦੁੱਧ ਦਾ ਰਿਕਾਰਡ ਵੱਡੀ ਗੱਲ ਬਾਈ ਨੇ ਬਹੁਤ ਚੰਗਾ ਦੱਸਿਆ ਬਾਈ। ਤੇ ਕੀ ਮੁੱਲ ਆ ਭਰਾ ਇਹਦਾ?
ਇਹਦਾ ਇੱਕ ਵੀਹ ਹੈ ਜੀ।
ਇੱਕ ਲੱਖ ਵੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਬਸ ਮਾੜਾ ਮੋਟਾ ਕਰ
ਠੀਕ ਹੈ, ਇੱਕ ਲੱਖ ਵੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ ਬਾਈ। ਗਾਵਾਂ ਵਰਗਾ ਲੇਵਾ ਗਾ, ਫੁੱਲ ਲੇਵਾ ਗਾ, ਕੱਲਾ ਕੱਲਾ ਥਣ ਆ, ਮੁੱਠੀ ਵਾਲਾ ਥਣ ਆ। ਚਵਾਈ ਕਿਵੇਂ ਸੀ ਬਾਈ?
ਬਾਈ ਪੂਰੀ ਵਧੀਆ ਬਾਈ।
ਠੀਕ ਹੈ, ਚਵਾਈ ਚੂਈ ਵੀ ਓਕੇ ਲੈ, ਕਿਆ ਬਾਤ ਹੈ। ਲੇਵਾ ਕੱਚੀ ਕੱਚੀ ਆ ਬਈ, ਹਜੇ ਭਰੂਗੀ ਲੇਵਾ, ਚਾਰ ਪੰਜ ਦਿਨ ਲੈਂਦੀ ਆ, ਉਦੋਂ ਆਰਡਰ ਵਧੀਆ ਤਿਆਰ ਕਰ ਲੂ। ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ। ਕਿਸੇ ਵੀਰ ਨੂੰ ਮੱਝ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।